ਹਾਲੇਲੂਇਆ। ਸਭ ਨਾਲ ਜੈ ਮਸੀਹ ਦੀ। ਖੁਦਾ ਦੇ ਕਲਾਮ 'ਚ ਲਿਖਿਆ ਆ, ਕਹਾਉਤਾਂ 20 ਬਾਬ, 20 ਬਾਬ ਉਹਦੀ 20 ਆਇਤ 'ਚ ਲਿਖਿਆ ਆ, ਜਿਹੜਾ ਆਪਣੇ ਮਾਂ ਪਿਓ ਨੂੰ ਫਿਟਕਾਰਦਾ ਹੈ, ਉਹਦਾ ਦੀਵਾ ਘੁੱਪ ਹਨੇਰੇ ਵਿੱਚ ਬੁਝ ਜਾਵੇਗਾ। ਹਾਲੇਲੂਇਆ। ਲਿਖਿਆ ਕਲਾਮ 'ਚ, ਕਹਾਉਤਾਂ 'ਚ, ਕਹਿੰਦਾ ਜਿਹੜਾ ਆਪਣੇ ਮਾਂ ਪਿਓ ਨੂੰ ਫਿਟਕਾਰਦਾ ਹੈ, ਉਹਦਾ ਦੀਵਾ ਘੁੱਪ ਹਨੇਰੇ ਵਿੱਚ ਬੁਝ ਜਾਵੇਗਾ, ਉਹ ਕਦੀ ਵੀ ਸਫਲ ਨਹੀਂ ਹੋਵੇਗਾ। ਜਿਹੜਾ ਆਪਣੀ ਮਾਂ ਨੂੰ ਫਿਟਕਾਰਦਾ ਆ, ਆਪਣੇ ਪਿਓ ਨੂੰ ਫਿਟਕਾਰਦਾ ਆ, ਇਹ ਬੱਚੇ ਆਪਣੇ ਮਾਂ-ਬਾਪ ਨੂੰ ਫਿਟਕਾਰ ਕੇ ਬੋਲਦੇ ਨੇ, ਆਪਣੇ ਮਾਂ-ਬਾਪ ਦੀ ਗੱਲ ਨਹੀਂ ਸੁਣਦੇ, ਆਦਰ ਨਹੀਂ ਕਰਦੇ, ਇੱਜ਼ਤ ਨਹੀਂ ਕਰਦੇ ਬੋਲਣ ਲੱਗੇ। ਜਿਹੜਾ ਜ਼ਮੀਨ ਦਾ ਸਾਡਾ ਪਿਤਾ ਆ, ਮਾਂ ਪਿਓ ਆ, ਦੁਨਿਆਵੀ ਮਾਂ ਪਿਓ ਆ, ਜਿਹਨੇ ਸਾਨੂੰ ਜਨਮ ਦਿੱਤਾ ਆ, ਅਸਲ ਮਾਂ ਪਿਓ ਤੇ ਖੁਦਾ ਆ, ਜਿਹੜਾ ਜ਼ਮੀਨ ਤੇ ਮਾਂ ਪਿਓ ਆ। ਜੇ ਅਸੀਂ ਉਹਦਾ ਆਦਰ, ਇੱਜ਼ਤ ਆਦਰ ਨਹੀਂ ਕਰ ਰਹੇ, ਇੱਜ਼ਤ ਨਹੀਂ ਕਰ ਰਹੇ, ਤੇ ਖੁਦਾ ਦਾ ਕਲਾਮ ਦੱਸਦਾ, ਜਦੋਂ ਤੇਰੇ ਤੇ ਕੋਈ ਵਿਪਤਾ ਆਏਗੀ ਤੇ ਤੇਰਾ ਦੀਵਾ ਉਸ ਵਕਤ ਘੁੱਪ ਹਨੇਰੇ ਵਿੱਚ ਬੁਝ ਜਾਵੇਗਾ। ਤੇ ਹਨੇਰਾ ਹੋਵੇਗਾ, ਤੇਰਾ ਦੀਵਾ ਜਗੇਗਾ ਨਹੀਂ, ਬੁਝ ਜਾਵੇਗਾ। ਹਾਲੇਲੂਇਆ। ਕਿਉਂ ਬੁਝੇਗਾ? ਕਿਉਂਕਿ ਅਸੀਂ ਆਪਣੇ ਮਾਂ-ਬਾਪ ਦਾ ਆਦਰ ਨਹੀਂ ਕਰਦੇ। ਇਫਸੀਆਂ 6 ਬਾਬ 'ਚ ਲਿਖਿਆ ਆ, ਨਵੇਂ ਨੇਮ 'ਚ, ਕਹਿੰਦਾ ਆਪਣੇ ਮਾਂ-ਬਾਪ ਦਾ ਆਦਰ ਕਰ, ਤੇਰੀ ਧਰਤੀ ਉਮਰ ਲੰਬੀ ਹੋਵੇਗੀ। ਖੁਦਾ ਤੇਰੀ ਧਰਤੀ ਉਮਰ ਲੰਬੀ ਕਰੇਗਾ ਜੇ ਤੂੰ ਆਪਣੇ ਮਾਂ-ਬਾਪ ਦਾ ਆਦਰ ਕਰੇਗਾ, ਜੇ ਆਪਣੇ ਮਾਂ-ਬਾਪ ਦੀ ਇੱਜ਼ਤ ਕਰੇਗਾ। ਇਸ ਚੀਜ਼ ਤੋਂ ਬੱਚਿਆਂ ਨੂੰ ਤਕੀਦ ਆ, ਬੱਚਿਆਂ ਨੂੰ, ਜਵਾਨਾਂ ਨੂੰ ਤਕੀਦ ਆ ਕਿ ਆਪਣੇ ਬੁੱਢੇ ਮਾਂ-ਬਾਪ ਦੀ ਇੱਜ਼ਤ ਕਰੋ, ਆਦਰ ਕਰੋ। ਇਹ ਖੁਦਾ ਦਾ ਹੁਕਮ ਹੈ ਖੁਦਾ ਦਾ। ਜੇ ਨਹੀਂ ਕਰਾਂਗੇ ਤੇ ਕਦੀ ਵੀ ਖੁਦਾ ਕੋਲੋਂ ਬਰਕਤ ਨਹੀਂ, ਪਰ ਜ਼ਿੰਦਗੀ 'ਚ ਕਦੀ ਸਫਲ ਨਹੀਂ ਹੋਵਾਂਗੇ। ਤੇ ਅਸੀਂ ਮਾਂ ਨੂੰ ਫਿਟਕਾਰਾਂਗੇ, ਆਪਣੇ ਬਾਪ ਨੂੰ ਫਿਟਕਾਰਾਂਗੇ। ਲੋਕ ਆਪਣੇ ਮਾਂ-ਬਾਪ ਨੂੰ ਫਿਟਕਾਰਦੇ, ਸੋਚਦੇ ਖੁਦਾ ਕੋਲੋਂ ਸਾਨੂੰ ਬਰਕਤ ਮਿਲ ਜਾਏਗੀ। ਖੁਦਾ ਕੋਲੋਂ ਕਦੀ ਬਰਕਤ ਨਹੀਂ ਮਿਲਣੀ। ਆਪਣੀ ਮਾਂ ਦਾ ਆਦਰ ਕਰ, ਆਪਣੀ ਮਾਂ ਦੀ ਇੱਜ਼ਤ ਕਰ, ਆਪਣੇ ਬਾਪ ਦੀ ਇੱਜ਼ਤ ਕਰ। ਹਾਲੇਲੂਇਆ। ਆਪਣੇ ਮਾਂ ਦੀ ਇੱਜ਼ਤ ਕਰ, ਆਪਣੇ ਮਾਂ ਬਾਪ ਦਾ ਆਦਰ ਕਰ। ਹਾਲੇਲੂਇਆ। ਫਿਰ ਖੁਦਾ ਬਰਕਤ ਦੇਵੇਗਾ। ਖੁਦਾ ਦੇ ਕਲਾਮ ਲਿਖਿਆ, ਜਿਹੜਾ ਆਪਣੇ ਮਾਂ ਬਾਪ ਨੂੰ ਫਿਟਕਾਰਦਾ ਆ, ਉਹਦਾ ਦੀਵਾ ਘੁੱਪ ਹਨੇਰੇ ਵਿੱਚ ਬੁਝ ਜਾਵੇਗਾ ਉਹਦਾ ਦੀਵਾ, ਜਿਹੜਾ ਆਪਣੇ ਮਾਂ ਬਾਪ ਨੂੰ ਫਿਟਕਾਰ ਰਿਹਾ ਆ, ਜਿਹੜਾ ਆਪਣੇ ਮਾਂ ਬਾਪ ਦੀ ਗੱਲ ਨਹੀਂ ਸੁਣ ਰਿਹਾ। ਆਪਣੇ ਮਾਂ ਬਾਪ ਦੀ ਇੱਜ਼ਤ ਕਰੋ। ਬੱਚਿਆਂ ਨੂੰ ਤਕੀਦ ਆ, ਜਵਾਨ ਤਕੀਦ ਆ, ਆਪਣੇ ਬੁੱਢੇ ਮਾਂ ਬਾਪ ਦਾ ਇੱਜ਼ਤ ਕਰ, ਆਦਰ ਕਰ। ਜੇ ਤੂੰ ਸ਼ਾਦੀਸ਼ੁਦਾ ਵੀ ਆ, ਤਾਂ ਵੀ ਆਪਣੇ ਮਾਂ ਬਾਪ ਦੀ ਇੱਜ਼ਤ ਕਰ, ਆਦਰ ਕਰ, ਉਹ ਵੱਡੇ ਆ। ਜੇ ਤੂੰ ਕੁਆਰਾ ਹੈ ਤੇ ਫਿਰ ਵੀ ਆਪਣੇ ਮਾਂ ਬਾਪ ਦੀ ਆਦਰ ਕਰ, ਇੱਜ਼ਤ ਕਰ ਆਪਣੇ ਮਾਂ ਬਾਪ ਦੀ। ਫਿਰ ਖੁਦਾ ਬਰਕਤ ਦੇ, ਖੁਦਾ ਸਾਡੇ ਸਾਰੇ ਬੰਧਨ ਤੋੜੇਗਾ, ਫਿਰ ਜਵਾਨਾਂ ਨੂੰ ਖੁਦਾ ਤਰੱਕੀ ਦੇਵੇਗਾ, ਫਿਰ ਜਵਾਨ ਭੈਣਾਂ ਨੂੰ ਖੁਦਾ ਚੰਗੀ ਲਾਈਫ ਦੇਵੇਗਾ। ਖੁਦਾ ਸਾਡੇ ਪੜ੍ਹਾਈ 'ਚ ਮਦਦ ਕਰੇਗਾ, ਸਾਡੇ ਖੁਦਾ ਕਲਾਮ ਵਿੱਚ ਸਾਨੂੰ ਵਧਾਵੇਗਾ, ਖੁਦਾ ਸਾਨੂੰ ਹੋਰ ਇੱਜ਼ਤ ਆਦਰ ਦੇਵੇਗਾ, ਸਾਡੀ ਧਰਤੀ ਉਮਰ ਖੁਦਾ ਲੰਬੀ ਕਰੇਗਾ। ਹਾਲੇਲੂਇਆ। ਆਪਣੇ ਚਿੱਟੇ ਵਾਲਾਂ ਦੀ, ਮਾਂ ਦੇ ਚਿੱਟੇ ਵਾਲਾਂ ਦੀ ਇੱਜ਼ਤ ਤੇ ਆਦਰ ਕਰ।
ਹਾਲੇਲੂਇਆ। ਪ੍ਰਭੂ ਯੀਸ਼ੂ ਨੇ ਵੀ, ਖੁਦਾ ਦੇ ਕਲਾਮ ਲਿਖਿਆ, ਪ੍ਰਭੂ ਯੀਸ਼ੂ ਨੇ ਵੀ ਐਂਡ ਤੱਕ ਆਪਣੀ ਮਾਂ ਨੂੰ ਨਹੀਂ ਛੱਡਿਆ। ਉਹਨੇ ਆਪਣੀ ਮਾਂ ਦਾ ਆਦਰ ਕੀਤਾ, ਇੱਜ਼ਤ ਕੀਤੀ ਆਪਣੀ ਮਾਂ ਦੀ। ਹਾਲੇਲੂਇਆ। ਬੱਚਿਆਂ ਨੂੰ ਤਕੀਦ ਆ, ਬੱਚਿਆਂ ਨੂੰ ਇਹ ਤਕੀਦ ਹੈ, ਸਿੱਖਿਆ ਬੱਚਿਆਂ ਨੂੰ, ਆਪਾਂ ਪ੍ਰਭੂ ਵਿੱਚ ਹੋ ਕੇ ਆਪਣੇ ਮਾਂ-ਬਾਪ ਦਾ ਆਦਰ ਕਰਨਾ, ਇੱਜ਼ਤ ਕਰਨੀ ਆ, ਕਦੀ ਵੀ ਫਿਟਕਾਰਨਾ ਨਹੀਂ ਆ। ਫਿਰ ਖੁਦਾ ਸਾਨੂੰ ਬਰਕਤ ਦੇਵੇਗਾ, ਫਿਰ ਖੁਦਾ ਸਾਡੇ ਸਾਰੇ ਕੰਮਾਂ ਨੂੰ ਵੀ ਚਲਾਏਗਾ, ਸਾਰੇ ਸਾਰੇ ਕੰਮ ਵਧੀਆ ਕਰੇਗਾ। ਹਾਲੇਲੂਇਆ।